ਇਹ ਆ ਜਾਓ ਦੋਸਤੋ, ਹੁਣ ਦੇਖਿਓ ਤੁਸੀਂ, ਹੁਣ ਦੇਖੋ ਕਿਹੜਾ ਲੋਟ ਘੁੰਮਦਾ। ਇਹ ਆ ਚੱਕੋ, ਹੁਣ ਸਿੱਧਾ ਨਾ ਦੇਖੀ ਚੱਲੋ। ਇਹ ਆ ਲੋ, ਪੁੱਠਾ ਹੋ ਗਿਆ ਇਹ ਲੋਟ। ਤੇ ਆਏ ਨਹੀਂ ਦੋਸਤੋ, ਪੂਰੀ ਮਜ਼ਬੂਤ ਚੀਜ਼ ਆ, ਮਤਲਬ ਦੋਨੇ ਪਾਸੇ ਚੱਲਦਾ। ਦੋਸਤੋ, ਕਰਾਹੇ ਤਾਂ ਤੁਸੀਂ ਬੜੇ ਦੇਖੇ ਹੋਣਾ, ਕੰਪਿਊਟਰ ਕਰਾਹੇ, ਸਿੰਪਲ ਕਰਾਹੇ ਤੇ ਡੋਲੂ ਕਰਾਹੇ। ਅੱਜ ਜਿਹੜਾ ਤੁਹਾਨੂੰ ਮੈਂ ਕਰਾਹਾ ਦਿਖਾਉਣਾ ਨਾ, ਉਹ ਤੁਸੀਂ ਪਹਿਲਾਂ ਕਿਤੇ ਦੇਖਿਆ ਨਹੀਂ ਹੋਣਾ। ਤੇ ਆਜੋ, ਪਹਿਲਾਂ ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਰਜਿੰਦਰ ਬਾਈ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੇ ਦੋਸਤਾਂ ਨੂੰ ਇਹ ਦੱਸੋ ਵੀ ਇਹ ਆਈਟਮ ਕੀ ਬਣਾਤੀ?
ਇਹ ਤਾਂ ਖੁਦ ਨੂੰ ਨਹੀਂ ਪਤਾ ਲੱਗਾ ਵੀ ਇਹ ਕੀ ਬਣ ਗਿਆ।
ਅੱਛਾ ਬਾਈ।
ਇਹ ਬਣਾਉਣ ਤਾਂ ਕਰਾਹਾ ਹੀ ਲੱਗੇ ਸੀਗੇ ਸਿੰਪਲ ਹੀ।
ਠੀਕ ਆ ਬਾਈ।
ਇਦੋਂ ਥੱਲੇ ਜਿਹੜਾ ਤਾਂਹ ਵਾਲਾ ਬਣ ਗਿਆ, ਉਹ ਆਟੋਮੈਟਿਕ ਹੀ ਆਪੇ ਬਣ ਗਿਆ।
ਆਪੇ ਹੀ ਬਣ ਗਿਆ, ਮਤਲਬ ਦਿਮਾਗ 'ਚ ਘੜੀ ਗਿਆ, ਬੈਠਾ ਹੀ ਬਣੀ ਗਿਆ।
ਆਪੇ ਬਣ ਗਿਆ, ਘੜੀ ਗਿਆ ਤੇ ਬੈਠਿਆਂ ਹੀ ਬਣੀ ਗਿਆ। ਵੀ ਇੱਥੇ ਆਹ ਚੀਜ਼ ਵੀ ਲੱਗ ਸਕਦੀ, ਇੱਥੇ ਆਹ ਲੱਗ ਸਕਦੀ ਹੈ।
ਹਾਂਜੀ, ਤੇ ਇਹ ਬਈ ਕਰਾਹਾ ਜਿਵੇਂ ਮੈਂ ਹੁਣ ਦੇਖਿਆ, ਇਹ ਆਪਾਂ ਚਲਾ ਕੇ ਦੇਖਿਆ, ਇਹ 2 ਇਨ 1 ਆ।
ਐ ਨਹੀਂ ਹੋਣਾ ਇਹ। ਹਾਂ, 2 ਇਨ 1।
2 ਇਨ 1 ਆ, ਮਤਲਬ ਅੱਗੇ ਵੀ ਚੱਲਦਾ ਤੇ ਪਿੱਛੇ ਵੀ ਚੱਲਦਾ।
ਪਿੱਛੇ ਵੀ ਚੱਲਦਾ, ਹਾਂ।
ਕਿਉਂ ਹੁਣ ਪਹਿਲਾਂ ਆਪਾਂ ਨੂੰ ਬਈ ਕਰਾਹੇ ਦੀ ਲੋੜ ਪੈਂਦੀ ਦੋਸਤੋ, ਹਨਾ? ਜਿਵੇਂ ਤੁਸੀਂ ਦੇਖਿਆ ਹੀ ਆ ਵੀ ਪਹਿਲਾਂ ਪੁੱਠਾ ਕਰਦੇ ਉਹਨੂੰ, ਦੋ ਜਣੇ ਉਹਨੂੰ ਲੱਦਦੇ, ਫਿਰ ਉਹਨੂੰ ਪੁੱਠਾ ਕਰਕੇ ਪਾਉਂਦੇ, ਫਿਰ ਮਿੱਟੀ ਮੁੱਟੀ ਲਾਉਂਦੇ ਖਾਲ ਨਾਲ ਜਾਂ ਹਨਾ ਜਦੋਂ ਲੋੜ ਹੁੰਦੀ ਸੀ। ਇਹ ਬਾਈ ਨੇ ਘੁੰਮਦਾ ਕਰਤਾ ਤੇ ਇੱਕੇ ਕਰਾਹੇ ਨਾਲ ਹੀ ਆਪਣੇ ਦੋਨੇ ਕੰਮ ਹੋ ਜਾਂਦੇ, ਨਾਲੇ ਕਿਸੇ ਬੰਦੇ ਦੀ ਨਹੀਂ ਲੋੜ। ਕੱਲੀ ਸੁੱਚ ਦੱਬੀ, ਕਰਾਹਾ ਘੁੰਮ ਕੇ ਦੂਜੇ ਪਾਸੇ, ਸੁੱਚ ਦੱਬੀ, ਕਰਾਹਾ ਘੁੰਮ ਕੇ ਸਿੱਧੇ ਪਾਸੇ। ਤੇ ਹੁਣ ਬਾਈ ਜੇ ਆਪਾਂ ਇਹਦੇ ਬਾਰੇ ਗੱਲ ਕਰੀਏ ਤਾਂ ਇਹ ਮਤਲਬ ਇਹਦੇ ਆਹ ਦੰਦ ਫਿਰ ਦੋਨੇ ਪਾਸੇ ਲਾਤੇ, ਘੁੰਮ ਕੇ ਇਹਦਾ ਪਲਟਾ ਵੱਜ ਕੇ ਤੇ ਦੂਜਾ ਪਾਸਾ ਹੋ ਜਾਂਦਾ।
ਦੋਨੇ ਪਾਸੇ ਲੱਗ, ਦੂਜਾ ਪਾਸਾ ਦੂਜੇ ਪਾਸੇ।
ਦੂਜਾ ਪਾਸਾ ਦੂਜੇ ਪਾਸੇ ਹੋ ਜਾਂਦਾ। ਬਾਈ ਮੈਨੂੰ ਰਜਿੰਦਰ ਇੱਕ ਗੱਲ ਦੱਸ ਵੀ ਇਹਨੂੰ ਕਿੰਨੇ ਕੁ ਵਾਰੀ ਢਾਹ ਕੇ ਬਣਾਇਆ?
ਪਤਾ ਹੀ ਕੋਈ ਨਹੀਂ ਬਾਈ, ਗਿਣਿਆ ਹੀ ਨਹੀਂ ਗਿਆ।
ਗਿਣੇ ਨਹੀਂ ਗਿਆ।
ਹਾਂ,
ਮਤਲਬ ਚੀਜ਼ਾਂ ਢਾਹ ਢਾਹ ਕੇ।
ਚੀਜ਼ਾਂ ਢਾਹ ਲੀਆਂ, ਬਣਾ ਲੀਆਂ ਵੀ ਇੱਥੋਂ ਤੱਕ ਕਿ ਕਈ ਚੀਜ਼ਾਂ ਇਹੋ ਜਿਹੀਆਂ ਜਿਵੇਂ ਆਹ ਚੈਨਲ ਹੀ ਗਿਣ ਲਓ, ਜਿੰਨਾ ਸਮਾਨ ਦੁਕਾਨ 'ਚ ਲਿਆਂਦਾ ਸੀ ਸਾਰਾ ਲੱਗ ਗਿਆ।
ਹਾਂ। ਠੀਕ ਹੈ।
ਵੱਢ ਟੁੱਕ ਕੇ ਅਖੀਰੀ ਜੋੜ ਬਣਾ ਕੇ ਲਾਉਣਾ ਪਿਆ ਵੀ ਉਹ ਟੋਟੇ ਕਰ ਕਰਕੇ ਸਿੱਟਤਾ ਵੀ ਨਹੀਂ ਲੱਗਾ, ਵੀ ਸੂਤ ਨਹੀਂ ਆਇਆ।
ਠੀਕ ਹੈ ਬਾਈ। ਤੇ ਕਿੰਨੇ ਫੁੱਟ ਆ ਬਾਈ, ਲੈਂਥ ਕਿੰਨੀ ਇਹਦੀ?
ਇਹਦੀ 8.5 ਫੁੱਟ।
8.5 ਫੁੱਟ, ਠੀਕ ਹੈ ਬਾਈ।
ਇਸ ਤਰ੍ਹਾਂ ਜਿਹੜੀ ਇਹਦੀ ਆ, ਇਹ ਆਮ ਲੋਕ 16 ਇੰਚ ਹੀ ਰੱਖਦੇ ਆ, ਇਹ 22 ਇੰਚ ਹੈ।
ਹਾਂਜੀ ਬਾਈ। ਇਹ ਐਸ ਲੋਟ ਮਤਲਬ 22 ਇੰਚ ਆ, ਆ ਵੀ 22 ਇੰਚ ਆ।
ਹਾਂ, ਆਮ ਕਿਰਾਇਆ 16 ਇੰਚ ਹੁੰਦਾ ਇਹ।
16 ਇੰਚ ਹੁੰਦਾ।
ਹਾਂ,
ਤੇ ਫਿਰ ਇਹ ਤਾਂ ਬਈ ਮਿੱਟੀ ਵੀ ਵੱਧ ਭਰਦੇ ਹੋਊ।
ਮਿੱਟੀ ਇਹ ਤਾਂ ਬਹੁਤ ਬਹੁਤ ਜ਼ਿਆਦਾ ਲਿਜਾਂਦਾ ਕਿਉਂਕਿ ਇਹ ਟਾਇਰਾਂ ਤੋਂ ਵੀ ਜ਼ਿਆਦਾ ਦੂਰ ਹੈ।
ਆ ਦੇਖੀ ਹੁਣ ਟਰੈਕਟਰ ਦਾ ਵੀ ਰਿਟਾਰਡ ਪੈਂਦਾ ਸੀ ਨਾ।
ਹਾਂ,
ਤੇ ਆਹ ਵੀ ਮਤਲਬ ਆਹ ਵੀ ਆਪਣਾ ਸੰਨ ਵੱਧ ਪੈ ਜਾਂਦਾ ਇੱਥੇ, ਇਹਦਾ ਕਰਕੇ ਮਿੱਟੀ ਹਾਂ ਮਿੱਟੀ ਵੀ ਵੱਧ ਚੜ੍ਹਦੀ ਆ ਬਾਈ, ਹਨਾ।
ਇਹ ਤਾਂ ਹੀ ਜ਼ਿਆਦਾ ਨੇ, ਮਿੱਟੀ ਜ਼ਿਆਦਾ ਚੜ੍ਹਦੀ ਆ। ਹਾਂ,
ਤੇ ਆਹ ਬਾਈ ਇੱਥੋਂ ਹਾਈਡ੍ਰੋਲਿਕ ਕਰਤਾ, ਸਿੱਧਮ ਸਿੱਧਾ ਬਸ ਮੋੜਨਾ ਇੱਥੋਂ ਮੁੜ ਜਾਂਦਾ, ਇੱਥੋਂ ਪੁੱਠਾ ਸਿੱਧਾ ਹੋ ਜਾਂਦਾ।
ਹਾਂਜੀ, ਮੋੜਨ ਇੱਥੋਂ ਪੁੱਠਾ ਸਿੱਧਾ ਹੋ ਜਾਣਾ,
ਤੇ ਦੂਜੀ ਗੱਲ ਦੋਸਤੋ ਮੈਨੂੰ ਵਧੀਆ ਪਤਾ ਕੀ ਲੱਗੀ ਬਾਈ ਦੀ, ਆਹ ਚੀਜ਼ਾਂ ਬਾਈ ਨੇ ਦੋਨੇ ਪਾਸੇ ਲਾਈਆਂ ਹੋਈਆਂ, ਮਤਲਬ ਘਰੇ ਪਿਆ ਐ ਨਹੀਂ ਵੀ ਇੱਧਰ ਉਲਟ ਜੂ ਉੱਧਰ ਉਲਟ ਜੂ, ਵੀ ਜਵਾਕਾਂ ਨੂੰ ਵੀ ਬਾਈ ਖਤਰਾ ਰਹਿੰਦਾ ਹਨਾ, ਵੀ ਸੱਟ ਫੇਟ ਦਾ ਤੇ ਹੋਰ।
ਖਤਰਾ ਰਹਿੰਦਾ, ਥੱਲੇ ਪਿਆ ਦੰਦ ਗਲਦਾ ਹੈ।
ਤੇ ਆਹ ਬਾਈ ਕਿੱਲੀਆਂ ਦੀ ਗੱਲ ਕਰਕੇ ਤਾਂ ਆਹ ਕਿੱਲੀਆਂ ਕਿਵੇਂ?
ਇਹ ਕਿੱਲੀਆਂ ਜੇ ਆਪਣੇ ਡਿਸਟ੍ਰੀਬਿਊਟਰ ਨਹੀਂ ਹੈ, ਇਹ ਕੱਲੀਆਂ ਕਿੱਲੀਆਂ ਤੇ ਚੱਲ ਜਾਂਦਾ, ਇੱਧਰ ਕਰਕੇ ਇੱਧਰ ਕਿੱਲੀ ਲਾ ਦਿਓ, ਉੱਧਰ ਕਰਕੇ ਉੱਧਰ ਕਿੱਲੀ ਲਾ ਦਿਓ, ਫਿਰ ਹੱਥੀਂ ਘੁਮਾਉਣਾ ਪਊ, ਥੱਲੇ ਉਤਰਨਾ ਪਊ।
ਠੀਕ ਆ ਬਾਈ, ਫਿਰ ਆਪਾਂ ਨੂੰ ਹੱਥੀਂ ਘੁਮਾਉਣਾ ਪਊਗਾ। ਇਹ ਹੁਣ ਜੇ ਮੈਂ ਹਾਈਡ੍ਰੋਲਿਕ ਤਾਂ ਲੋੜ ਹੀ ਨਹੀਂ ਹੈਗੀ ਇਹਦੀ, ਹਨਾ।
ਹਾਂ,
ਤੇ ਉਹ ਆਪਾਂ ਕਿੱਲੀਆਂ ਵੀ ਮੈਨੂਅਲੀ ਵੀ ਚਲਾ ਸਕਦੇ ਹਾਂ। ਤੇ ਜੇ ਵੱਡੇ ਭਾਈ ਮੰਨ ਕੇ ਚੱਲ ਆਪਾਂ ਸਿੱਧੇ ਹੀ ਚਲਾਉਣਾਗਾ, ਤੇ ਫਿਰ ਇਹਦੀ ਮਜ਼ਬੂਤੀ ਮਜ਼ਬਾਤੀ ਕਿਵੇਂ ਆ ਸਿਸਟਮ?
ਮਜ਼ਬੂਤੀ ਆਪਦੇ ਕੰਨੀਓ ਤਾਂ ਵੀ ਇੰਨੀ ਕੁ ਜ਼ਿਆਦਾ ਕੀਤੀ ਆ ਵੀ ਗੱਲ ਹੀ ਛੱਡ ਦਿਓ। ਜੇ ਆਪਾਂ ਨੂੰ ਸਿੱਧਾ ਚਲਾਉਣਾ, ਇਹਦੀਆਂ ਜਿਹੜੀਆਂ ਆਹ ਪੱਤੀਆਂ ਲੱਗੀਆਂ, ਇਹ ਪੱਤੀਆਂ ਇੱਥੋਂ ਲੈ ਕੇ ਇੱਥੇ ਆ ਜਾਣੀਆਂ।
ਠੀਕ ਹੈ ਬਾਈ। ਹਾਂਜੀ, ਠੀਕ ਹੈ। ਇਹ ਮਤਲਬ ਮਿਣ ਕੇ ਉਹ ਜਿਹੇ ਹਿਸਾਬ ਨਾਲ ਬਣਾਈਆਂ।
ਉਸੇ ਹਿਸਾਬ ਨਾਲ ਮਿਣ ਕੇ ਬਣੀਆਂ, ਇਹ ਪੱਤੀ ਇੱਥੇ ਲੱਗਣੀ ਹੈ।
ਉਹ ਥੱਲੇ ਲੱਗ ਜੂਗੀ, ਮਤਲਬ ਇਧਰੋਂ ਆਹ ਨਟ ਚ ਪਾ ਕੇ ਤੇ ਇੱਥੇ ਲੱਗ ਜਾਣੀ ਹੈ ਪੱਤੀ।
ਹਾਂ ਹਾਂ,
ਠੀਕ ਆ ਬਾਈ। ਤੇ ਫਿਰ ਬਾਈ ਕਿੰਨੇ ਕੁ ਟਾਈਮ ਚ ਬਣਿਆ ਭਰਾ ਇਹ, ਕਿੰਨੇ ਕਿੰਨੇ ਦਿਨ ਲੱਗ ਗਏ ਬਣਾਉਣ ਤੇ?
ਇਹਦੇ ਤੇ ਟਾਈਮ ਬਹੁਤ ਲੱਗ ਗਿਆ ਜੀ। ਇਹ ਤੇ ਘੱਟ ਤੋਂ ਘੱਟ ਵੀ ਮੈਨੂੰ ਸਵਾ ਮਹੀਨਾ ਡੇਢ ਲੱਗ ਗਿਆ।
ਹਾਂ, ਠੀਕ ਆ ਬਾਈ। ਤੇ
ਕਿਉਂ ਇਹਨੂੰ ਢਾਉਣਾ ਬਹੁਤ ਵਾਰਾ ਪਿਆ, ਦਿਮਾਗ 'ਚ ਨਹੀਂ ਆਉਂਦਾ ਸੀ। ਜੇ ਕਿਤੇ ਬਣੀ ਚੀਜ਼ ਵੇਖੀ ਹੋਵੇ, ਉਹ ਚੀਜ਼ ਬਣਾਉਣੀ ਸੌਖੀ ਹੁੰਦੀ ਆ।
ਠੀਕ ਹੈ ਬਾਈ। ਰਜਿੰਦਰ ਬਾਈ, ਫਿਰ ਇਹ ਕਸਟਮਰ ਵਾਸਤੇ ਬਣਾਇਆ ਕਿ ਆਪਦੇ ਵਾਸਤੇ ਬਣਾਇਆ?
ਇਹ ਆਪਦੇ ਵਾਸਤੇ ਬਣਾਇਆ ਜੀ, ਅਸੀਂ ਆਪ ਹੀ ਜ਼ਿਮੀਂਦਾਰ ਹਾਂ।
ਠੀਕ ਆ। ਇੱਕ ਦੋਸਤੋ ਆ ਵੀ ਗੱਲ ਆ, ਇੱਕ ਤਾਂ ਹੁੰਦਾ ਹੁਣ ਬਾਈ ਜਿਵੇਂ ਮਿਸਤਰੀ ਦੇ ਖਾਨਦਾਨ ਚੋਂ ਆ ਗਿਆ ਨਾ, ਮਿਸਤਰੀਆਂ ਦੇ ਖਾਨਦਾਨ ਚੋਂ ਆ ਗਿਆ ਬਾਈ ਦਾ, ਮਿਸਤਰੀਆਂ ਦਾ ਜਿਵੇਂ ਜੱਦੀ ਪੁਸ਼ਤੀ ਕੰਮ ਹੁੰਦਾ ਖਾਨਦਾਨੀ ਹੈ ਨਾ, ਉਹਨਾਂ ਨੂੰ ਤਜਰਬਾ ਵੀ ਹੁੰਦਾ ਬਾਈ, ਮਾਂ ਪਿਓ ਤੋਂ ਵੀ ਤਜਰਬਾ ਆਇਆ ਹੁੰਦਾ ਅੱਗੇ ਸਾਰਾ ਸਿਸਟਮ।
ਤਜਰਬਾ ਹੁੰਦਾ,
ਬਾਈ ਜ਼ਿਮੀਂਦਾਰ ਬੰਦਾ ਕਿਸਾਨੀ ਨਾਲ ਸੰਬੰਧ ਰੱਖਦਾ, ਮਤਲਬ ਖੇਤੀ ਕਰਦਾ ਆਪ, ਤੇ ਉਹ ਮਤਲਬ ਜ਼ਰੂਰਤ ਦੇ ਹਿਸਾਬ ਨਾਲ, ਜਿਵੇਂ ਕਹਿੰਦੇ ਹੁੰਦੇ ਲੋੜ ਕਾਢ ਦੀ ਮਾਂ ਗੀ, ਤੇ ਉਹੀ ਜ਼ਰੂਰਤ ਦੇ ਹਿਸਾਬ ਨਾਲ ਬਣ ਗਿਆ ਫਿਰ ਹਨਾ।
ਜ਼ਰੂਰਤ ਦੇ ਹਿਸਾਬ ਨਾਲ ਹੀ ਬਣ ਗਏ। ਹਾਂਜੀ, ਜ਼ਰੂਰਤ ਦੇ ਹਿਸਾਬ ਨਾਲ ਬਣਿਆ। ਅਸੀਂ ਇਹਨੂੰ ਹੈਵੀ ਇਸ ਬੇਸ 'ਤੇ ਬਣਾਇਆ ਸੀ, ਆਹ ਜਿਹੜੀ ਚੀਜ਼ ਵਾਸਤੇ ਹੈਵੀ ਬਣਾਇਆ ਸੀ ਵੀ ਆਹ ਜਿਹੜਾ ਟਿੱਬਾ ਅਸੀਂ ਆਪ ਚੱਕਣਾ ਸੀ, ਆਹੀ ਟਿੱਬਾ ਅਸੀਂ ਚੱਕਣ ਵਾਸਤੇ ਬਣਾਇਆ ਇਹਨੂੰ, ਆਹ ਚੀਜ਼ ਵਾਸਤੇ ਬਣਾਇਆ ਸੀ।
ਠੀਕ ਆ ਬਾਈ, ਆਹੀ ਡੱਬਾ।
ਆਹ ਚੀਜ਼ ਘੁੰਮਦੀ ਇਹਨੂੰ ਜਦੋਂ ਇੱਥੋਂ ਬਣ ਗਿਆ, ਉਦੋਂ ਬਾਅਦ 'ਚ ਘੁੰਮਦੀ ਕੀਤੀ ਆ ਵੀ ਇਹਨੂੰ ਘੁੰਮਦਾ ਕਰ ਲਈਏ, ਵੀ ਦਿਮਾਗ 'ਚ ਆ ਕੇ ਵੀ ਇਹਨੂੰ ਘੁੰਮਦਾ ਕਰ ਲਈਏ।
ਠੀਕ ਆ ਬਾਈ, ਘੁੰਮਦਾ ਕਰ ਲਗੇ।
ਤੇ ਉਦੋਂ ਬਾਅਦ 'ਚ ਜਦੋਂ ਇਹ ਬਣ ਗਿਆ, ਉਸ ਤੋਂ ਪਿੱਛੇ ਇਹ ਲੱਗ ਗਿਆ ਵੀ ਇੱਥੇ ਡਿਸਟ੍ਰੀਬਿਊਟਰ ਵੀ ਲੱਗ ਸਕਦਾ
ਇਹ ਤਾਂ ਬਾਈ ਹੁਣ ਚੀਜ਼ ਚੱਲਣੀ ਬੜੀ ਆ ਹਨਾ, ਚੱਲਣੀ ਬੜੀ ਆ ਬਾਈ, ਕਿਉਂਕਿ ਇਹ ਆਪਣੇ ਕਿਸਾਨੀ 'ਚ, ਖੇਤੀਬਾੜੀ ਦੇ ਮਤਲਬ ਕੰਮਾਂ 'ਚ ਇਹ ਇੰਨਾ ਸਹਾਇਕ ਸੰਦ ਬਣ ਗਿਆ ਇੱਕ, ਵੀ ਦੋਨੇ ਪਾਸੇ ਕੰਮ ਦਿਆ ਕਰੂਗਾ ਕਿਰਾਏ ਦੇ ਨਾਲ।
ਇਹ। ਹਾਂ, ਦੋਨੇ ਪਾਸੇ।
ਜਿਵੇਂ ਹੁਣ ਝਿਰੀ ਆ, ਝਿਰੀ ਲਾਈ ਹੋਈ ਆ ਮੰਨ ਲਓ ਆਪਾਂ ਹਨਾ, ਗਾਡਰਾਂ ਦੇ ਉੱਤੇ ਮਿੱਟੀ ਰਹਿ ਗਈ, ਪੁੱਠਾ ਕਰਕੇ ਫੇਰ ਫੇਰ ਦਿਓ।
ਹਾਂ, ਗਾਡਰਾਂ ਦੇ ਉੱਤੇ ਮਿੱਟੀ ਰਹਿ ਜਾਂਦੀ ਹੈ, ਪੁੱਠਾ ਕਰਕੇ ਮਿੱਟੀ ਪਾਸੇ ਕਰਕੇ ਤੇ ਟਰੈਕਟਰ ਲੰਘ ਜਾਊਗਾ, ਉਵੇਂ ਟਰੈਕਟਰ ਜੰਪ ਲਊਗਾ ਉੱਥੇ।
ਉਵੇਂ ਜੰਪ ਲਊਗਾ। ਬਾਕੀ ਕਈ ਵਾਰੀ ਗਾਂਹ ਵੀ ਟਪਾ ਕੇ ਲੈ ਜਾਂਦਾ, ਉਦੋਂ ਵੀ ਪੁੱਠਾ ਕਰਕੇ ਘੁਮਾ ਕੇ ਪੁੱਠੀ ਸਿੱਟਦੇ ਹਨਾ, ਤੇ ਇਹਦਾ ਕੰਮ ਬੜਾ ਸੌਖਾ ਹੋ ਜਾਊਗਾ ਬਈ ਇਹਦੇ ਨਾਲ।
ਉਦੋਂ ਪੁੱਠਾ ਕਰਕੇ, ਹਾਂ, ਜਿਵੇਂ ਮਰਜ਼ੀ ਕਰ ਲਓ। ਹਾਂਜੀ,
ਤੇ ਇੱਕ ਬਈ ਟਾਈਮ ਦੀ ਬੜੀ ਬਚਤ ਕਰੂਗਾ।
ਟਾਈਮ ਦੀ ਬਚਤ ਕਰੂਗਾ ਬਹੁਤ ਜ਼ਿਆਦਾ। ਵੀ ਜਦੋਂ ਆਪਾਂ ਲਾਹ ਕੇ ਪਾਉਣੇ ਆ, ਘੱਟ ਤੋਂ ਘੱਟ ਆਪਾਂ ਨੂੰ ਦੋ ਬੰਦੇ ਚਾਹੀਦੇ ਆ ਤੇ ਅੱਧਾ ਪੌਣਾ ਘੰਟਾ ਚਾਹੀਦਾ।
ਅੱਧਾ ਪੌਣਾ ਘੰਟਾ ਚਾਹੀਦਾ।
ਪੱਕੇ ਦੂਜੀ ਆ ਜੇ ਪੱਕੇ ਖਾਲੇ ਨਾਲ ਜਾਂ ਕਿਤੇ ਮਿੱਟੀ ਲਾਉਣੀ ਆਪਾਂ, ਉਹਦੀਆਂ ਆਹ ਚੀਜ਼ਾਂ ਪਹਿਲਾਂ ਲੱਗ ਜਾਂਦੀਆਂ,
ਤੇ ਹਾਂ, ਹਾਂ, ਹੁੱਕਾਂ ਲੱਗ ਜਾਂਦੀਆਂ ਨਾਲ।
ਇਹ ਲੱਗ ਜਾਂਦੀਆਂ ਨੇ, ਦੂਜੇ ਪਾਸੇ ਜਾ ਵੜਦੀਆਂ, ਗਾਂਹ ਵੱਧ ਜਾਂਦੀਆਂ। ਇਹਦੇ ਨਾਲ ਉਹ ਚੀਜ਼ ਹੈ ਨਹੀਂ, ਇਹਨੇ ਗਾਂਹ ਜਾ ਕੇ ਨਵਾਂ ਲੱਗ ਜਾਣਾ। ਆਹ ਜਿਹੜੀ ਚੀਜ਼ ਆ ਆਪਣੀ ਵਿੱਚੋਂ ਨਿਕਲਦੀ ਕੀਤੀ ਹੋਈ ਆ, ਇਹ ਨਿਕਲਦੀ ਆ, ਆਪਾਂ ਇੱਥੋਂ ਕੱਢ ਕੇ ਇਹਨੂੰ ਪਾਸੇ ਰੱਖ ਦੇਣਾ, ਇਹ ਨਹੀਂ ਆਪਾਂ ਨੂੰ ਇਹ ਡਿੱਕਾ ਲਾਊਗੀ ਨਾ, ਇਹ ਨਿਕਲਦੀਆਂ ਕੀਤੀਆਂ ਹੋਈਆਂ ਦੋਨੋਂ ਤਿੰਨੋਂ ਹੀ।
ਠੀਕ ਹੈ ਬਾਈ, ਇਹ ਨਿਕਲਦੀ ਕਰਤੀ। ਡਿੱਕਾ ਨਹੀਂ ਲਾਉਂਦੀ ਇਹ। ਠੀਕ ਹੈ, ਠੀਕ ਹੈ ਬਾਈ, ਇਹ ਤਿੰਨੋਂ ਨਿਕਲਦੀਆਂ ਨੇ। ਤੇ ਬਾਕੀ ਬਾਈ ਖਰਚਾ ਗੱਲ ਕਰਕੇ ਰਜਿੰਦਰ ਬਾਈ, ਖਰਚਾ ਕਿੰਨਾ ਆ ਗਿਆ ਇਹਦੇ ਤੇ?
ਖਰਚਾ ਤਾਂ 40,000 ਦੇ ਕਰੀਬ ਮੇਰਾ ਆਪਦਾ ਖੁਦ ਆ ਗਿਆ ਜੀ।
ਠੀਕ ਹੈ, 40,000 ਰੁਪਏ ਇਹਦੇ ਤੇ ਖਰਚਾ ਆ ਗਿਆ ਅੱਜ ਦੇ ਟਾਈਮ।
ਆਪਾਂ ਜ਼ਿਮੀਂਦਾਰ ਭਾਈ ਆ, ਇਸ ਕਰਕੇ ਆਪਾਂ ਇਹਦਾ ਕੋਈ ਪ੍ਰਾਈਜ਼ ਵੀ ਜ਼ਿਆਦਾ ਨਹੀਂ ਰੱਖਣਾ ਗਾ। ਆਪਾਂ ਸਿਰਫ ਓਨਾ ਕੁ ਲੈਣਾ ਵੀ ਜਿੰਨੀ ਕੁ ਮਿਹਨਤ ਹੁੰਦੀ ਆ। ਆਪਾਂ 45,000 ਰੁਪਈਆ ਵੀ ਲੈਣਾ ਸਾਰਾ।
ਜੇ ਦੇਖ ਗਏ ਆਪਾਂ ਬਾਈ, ਹਾਂ, 25-30 ਹਜ਼ਾਰ ਰੁਪਏ ਦਾ ਆਪਣਾ ਨਾਰਮਲ ਕਰਾਹੇ ਤੇ ਲੱਗ ਜਾਂਦਾ।
ਨਾਰਮਲ ਜੇ ਆਪਾਂ ਕਿਰਾਇਆ ਬਣਾਉਂਦੇ ਆ, ਉਹ 25-30 ਹਜ਼ਾਰ ਦਾ ਬਣਦਾ।
ਤੇ ਇਹਦਾ ਫਿਰ ਆਪਣੇ ਕਸਟਮਰਾਂ ਵਾਸਤੇ, ਭਰਾਵਾਂ ਵਾਸਤੇ ਰੇਟ ਕਿੰਨਾ ਰੱਖਿਆ?
ਆਪਾਂ 45,000।
45,000 ਰੁਪਏ, 45,000 ਰੁਪਈਆ ਬਾਈ।
ਹਾਂਜੀ,
ਤੇ ਦੇਖੋ ਦੋਸਤੋ, ਚੀਜ਼ ਤਾਂ ਬੜੀ ਕਮਾਲ ਦੀ ਬਣਾਤੀ ਬਾਈ ਨੇ ਹਨਾ। ਇਹ ਖੁਦ ਦੀ ਖੋਜ ਆ ਬਾਈ?
ਖੁਦ ਦੀ ਖੋਜ ਹੈ ਜੀ।
ਮੈਂ ਵੀ ਨਹੀਂ ਦੇਖਿਆ ਬਾਈ, ਦੇਖਿਆ ਅੱਜ ਤੱਕ ਦੋਸਤੋ, ਮੈਂ ਤਾਂ ਕਦੇ ਦੇਖਿਆ ਨਹੀਂ ਪੰਜਾਬ 'ਚ ਵੀ ਜਿਹੜਾ ਦੂਹਰਾ ਕਰਾਹਾ ਦੋਨੇ ਪਾਸੇ ਚੱਲਦਾ ਹੋਵੇ।
ਇਹਦੀ ਇੰਟਰਵਿਊ ਵੀ ਤੇ ਚਲਾ ਕੇ ਵੀ ਟ੍ਰਾਇਲ ਤੁਹਾਡੇ ਚੈਨਲ ਤੇ ਹੀ ਦਿੱਤਾ, ਪਹਿਲਾਂ ਕਿਸੇ ਨੂੰ ਨਹੀਂ ਦਿੱਤਾ ਸੀ ਤੇ।
ਠੀਕ ਹੈ ਬਾਈ, ਇਹ ਤੋਂ ਪਹਿਲਾਂ ਕਿਸੇ ਨੂੰ ਨਹੀਂ
ਕਿਸੇ ਨੂੰ ਚੈਨਲ ਨੂੰ ਕੋਈ ਟ੍ਰਾਇਲ ਨਹੀਂ ਦਿੱਤਾ।
ਤੇ ਬਾਈ ਜਦੋਂ ਮੰਨ ਕੇ ਚਲੋ ਬਣਾਇਆ, ਪਿੰਡ 'ਚ ਦੇਖਿਆ ਹੋਣਾ ਕਿਸੇ ਚਾਰ ਭਰਾਵਾਂ ਨੇ, ਜਾਂ ਜਿਵੇਂ ਹੁਣ ਆਪਾਂ ਆਉਂਦੇ ਸੀਗੇ, ਆਉਂਦਿਆਂ ਨੂੰ ਦੇਖਿਆ ਹੋਣਾ, ਤੇ ਫਿਰ ਲੋਕਾਂ ਨੇ ਕਹਿਣਾ ਨੀ ਵੀ ਬਾਈ ਆਹ ਕੀ ਆਈਟਮ, ਆਹ ਕੀ ਅਚੰਭਾ ਬਣਾਤਾ?
ਜਿਸ ਦਿਨ ਪਹਿਲੇ ਦਿਨ ਪਿੰਡ 'ਚ ਦਿਖਾਇਆ, ਉਸ ਦਿਨ ਹੀ ਇਹ ਅਚੰਭਾ ਹੋਇਆ ਲੋਕਾਂ ਨੂੰ ਵੀ ਇਹ ਕੀ ਬਣ ਗਿਆ।
ਠੀਕ ਹੈ ਬਾਈ, ਉਦੋਂ ਹੀ ਲੋਕ ਕਹਿੰਦੇ ਵੀ ਆਹ ਕੀ ਆਈਟਮ ਬਣਾ।
ਜਿੱਦਣ ਇਹ ਬਾਹਰ ਕੱਢਿਆ ਸੀ ਨਾ ਬਣਾ ਕੇ, ਅਸੀਂ ਪਿੰਡਾਂ 'ਚੋਂ ਮੈਂ ਨੇੜੇ ਨੇੜੇ ਦੇ ਰਸੂਕ ਵਾਲੇ ਬੰਦੇ ਨੂੰ ਮੈਂ ਸਾਰਿਆਂ ਨੂੰ ਸੱਦਿਆ ਹੋਇਆ ਸੀ ਦਿਖਾਉਣ ਵਾਸਤੇ।
ਠੀਕ ਹੈ ਬਾਈ।
ਸਾਰਿਆਂ ਨੇ ਬੰਦਿਆਂ ਨੇ ਇਸ ਚੀਜ਼ ਨੂੰ ਸਲਾਹਿਆ ਹੀ ਆ। ਜਦੋਂ ਹੁਣ ਚੱਲੂਗਾ ਉਸ ਤੋਂ ਪਿੱਛੇ ਨਿੰਦਣਾ ਤਾਂ।
ਕਿਉਂਕਿ ਬਾਈ ਆਪਣੇ ਇੱਕ ਆਦਤ ਹੁੰਦੀ ਆ ਨਾ ਜ਼ਿਮੀਂਦਾਰ ਭਰਾਵਾਂ ਨੂੰ ਵੀ ਯਾਰ ਆਹ ਚੀਜ਼ ਇੱਥੋਂ ਐਂ ਕਰਤੀ ਯਾਰ, ਇੱਥੇ ਲੋਹਾ ਵੱਧ ਲਾਤਾ ਇੱਥੇ।
ਇਹ ਤਾਂ ਹੈ, ਵਿੱਚ ਹੈਗੇ ਬੰਦੇ ਜਿਨ੍ਹਾਂ ਨੇ ਮੈਨੂੰ ਕਿਹਾ ਵੀ ਆ ਵੀ ਆਹ ਨਜਾਇਜ਼ ਲੋਹਾ ਲਾਤਾ ਤੂੰ, ਕਰਾਹਾ ਤਾਂ ਆਮ ਹੀ ਬਣ ਜਾਂਦਾ।
ਹਾਂ, ਪਰ ਇਹ ਆਮ 'ਚ ਤੇ ਫਰਕ ਆ ਦੋਸਤੋ, ਇਹ ਕਰਾਹੇ 'ਚ ਤਾਂ ਬੜੀ ਵਧੀਆ ਚੀਜ਼ ਡੂੰਘਾਈ ਨਾਲ ਬੜੇ ਬਾਈ ਨੇ ਬਣਾਈ ਆ ਤੇ ਕੰਮ ਵੀ ਬਾਈ ਦੁੱਗਣਾ ਖਿੱਚੂਗੀ ਯਾਰ ਹਨਾ। ਤੇ
ਬਈ ਇਸੇ ਵਾਸਤੇ ਥੋੜਾ ਜਿਹੀ ਉਚਾਈ ਰੱਖੀ ਆ ਵੀ ਇਹ 'ਚ ਜਦੋਂ ਕੰਮ ਨਿੱਗਰ ਬਣਿਆ ਮਿੱਟੀ ਵੀ ਵੱਧ ਠਾਵੇ।
ਵਜਨ ਕਿੰਨਾ ਆ ਬਾਈ ਟੋਟਲ 3.5 ਕੁਇੰਟਲ ਦੇ ਤਕਰੀਬਨ ਵਜਨ ਹੋ ਗਿਆ ਹੈ।
ਇਹਦਾ 3.5 ਕੁਇੰਟਲ ਦੇ ਕਰੀਬ ਹੋਇਆ।
ਤੇ ਪੰਪ ਕਿਹੜਾ ਲਾਇਆ ਬਾਈ ਇਹਦੇ?
ਇਹ ਵੱਡੀ ਕੰਬਾਈਨ ਦੇ ਲੱਗਾ ਹੁੰਦਾ ਹਾਈ ਲੋ ਵਾਲਾ।
ਠੀਕ ਹੈ ਬਾਈ, ਹਾਈ ਲੋ ਵਾਲਾ।
ਹਾਂ, ਜਿਹੜਾ ਵੀ ਜਾਣਾ ਆਪਾਂ ਚੱਕਰ ਵਧਾ ਘਟਾ ਦਿੰਦਾ ਇੰਜਣ ਦੇ।
ਠੀਕ ਹੈ ਬਾਈ, ਉਹ ਪੰਪ ਲਾਤਾ।
ਹਾਂ, ਉਹ ਹੁੰਦਾ।
ਠੀਕ ਹੈ। ਤੇ ਆਹ ਦੰਦ ਬਾਈ ਦੇਖ ਲਓ ਦੋਸਤੋ ਦੋਨੇ ਪਾਸੇ ਆ। ਇੱਕ ਵਾਰੀ ਬਾਈ ਆਪਾਂ ਚਲਾ ਕੇ ਆਪਣੇ ਦੋਸਤ ਨੂੰ ਘੁਮਾ ਕੇ ਦਿਖਾ ਕੇ ਇਹਨੂੰ।
ਹਾਂਜੀ।
ਹਾਂ, ਆ ਜਾਓ ਬਾਈ, ਚੱਲਦੀ ਵੀਡੀਓ 'ਚ ਬਸ ਇੱਥੇ ਹੀ ਬਹਿ ਕੇ ਘੁਮਾ ਦਿਓ, ਇੱਥੇ ਖੜ ਕੇ ਘੁਮਾ ਦਿਓ ਬਾਈ, ਕੋਈ ਗੱਲ ਨਹੀਂ। ਆਹ ਫੜਾ ਦਿਓ ਜੀ ਮੈਨੂੰ। ਚਲੋ ਬਾਈ, ਮਾਰ ਦਿਓ ਸਲਫ। ਇਹ ਆ ਜਾਓ ਦੋਸਤੋ, ਹੁਣ ਦੇਖਿਓ ਤੁਸੀਂ, ਹੁਣ ਦੇਖੋ ਕਿਹੜਾ ਲੋਟ ਘੁੰਮਦਾ। ਇਹ ਆ ਚੱਕੋ, ਹੁਣ ਸਿੱਧਾ ਨਾ ਦੇਖੀ ਚਲੋ। ਇਹ ਆ ਲੋ, ਪੁੱਠਾ ਹੋ ਗਿਆ ਇਹ ਲੋਟ। ਤੇ ਆਏ ਨਹੀਂ ਦੋਸਤੋ, ਪੂਰੀ ਮਜ਼ਬੂਤ ਚੀਜ਼ ਆ, ਮਤਲਬ ਦੋਨੇ ਪਾਸੇ ਚੱਲਦਾ। ਇਧਰੋਂ ਲੈ ਜਾਓ, ਉਧਰੋਂ ਖਾਲੀ ਕਰ ਜਾਓ, ਭਰ ਲਿਓ ਦੁਬਾਰੇ, ਦੂਜੇ ਪਾਸੋਂ ਫੇਰ ਪੁੱਠਾ ਭਰ ਲਿਓ ਨਾ। ਜਿਵੇਂ ਹੁਣ ਆਪਾਂ ਕੋਈ ਲੈਵਲ ਲੂਵਲ ਕਰਨਾ, ਕਰਦੇ ਬੰਦ ਵੱਡੇ ਭਾਈ। ਜਾਂ ਆਪਾਂ ਦੋਸਤੋ ਘਰੇ ਜਿਵੇਂ ਹੁਣ ਨਿਉਆਂ ਭਰਦੇ ਆ ਹਨਾ, ਨਿਉਆਂ ਭਰ ਕੇ ਬਈ ਆਪਾਂ ਮੰਨ ਕੇ ਚੱਲੋ ਵਿੱਚ ਮਕਾਨ ਦੇ ਰੇਤਾ ਸਿੱਟਣਾ, ਤਾਂ ਉਹ ਵੀ ਬਾਈ ਇਹਦੇ ਨਾਲ ਕੰਮ ਸੌਖਾ ਹੋ ਜੂ ਸਾਰੇ।
ਉਹਦੇ ਨਾਲ ਜ਼ਿਆਦਾ ਸੌਖਾ ਹੋ ਗਿਆ ਵੀ ਇਹ ਮਿੱਟੀ ਜਮਾਂ ਕੰਧ ਦੇ ਨਾਲ ਤੱਕ ਲਾਊਗਾ।
ਕੰਧ ਦੇ ਨਾਲ ਤੱਕ ਲਾਊ ਬਾਈ ਜਮਾਂ।
ਕੋਈ ਆਪਾਂ ਨੂੰ ਬੰਦਾ ਰੱਖਣ ਦੀ ਲੋੜ ਨਹੀਂ। ਜੇ ਆਪਾਂ ਦੂਜਾ ਕਰਾਹਾ ਲਾਉਣੇ, ਉਹਦੇ ਨਾਲ ਆਪਾਂ ਨੂੰ ਬੰਦਿਆਂ ਨਾਲ ਕਹੀਆਂ ਨਾਲ
ਐਵੇਂ ਨਹੀਂ ਬਾਈ ਵੀ ਆਪਾਂ ਨੂੰ ਦੁਬਾਰੇ ਕਹੀਆਂ ਨਾਲ ਮੱਥਾ ਮਾਰਨਾ
ਮੱਥਾ ਨਹੀਂ ਮਾਰਨਾ ਪਊਗਾ। ਇਹਦੇ ਨਾਲ ਜਮਾਂ ਪੱਧਰ ਹੀ ਹੋਊ, ਜਿੰਨੀ ਜਿੱਥੇ ਮਿੱਟੀ ਲਿਜਾਣੀ ਉੱਥੇ ਹੀ ਲੈ ਕੇ ਜਾਊਗਾ।
ਉੱਥੇ ਹੀ ਲੈ ਕੇ ਜਾਊਗਾ, ਸਹੀ ਗੱਲ ਆ। ਰੀਝਾਂ ਰਜਿੰਦਰ ਬਾਈ ਇਹਦੇ ਤਾਂ ਪੂਰੀਆਂ ਲਾਤੀਆਂ ਹਨਾ।
ਹਾਂਜੀ।
ਤੇ ਵੱਡੇ ਭਾਈ ਫਿਰ ਜੇ ਗੱਲ ਕਰੀਏ ਆਪਾਂ ਹੁਣ ਇਹ ਮੰਨ ਕੇ ਚੱਲੋ ਮਾਰਕੀਟ 'ਚ ਕੋਈ ਵੀ ਭਰਾ ਜੇਕਰ ਬਣਵਾਉਣਾ ਚਾਹੁੰਦਾ ਤਾਂ ਤਿਆਰ ਆ, ਦੇ ਦੋਗੇ ਬਣਾ ਕੇ?
ਇਹ ਬਣਾ ਕੇ ਦੇਵਾਂਗੇ।
ਠੀਕ ਹੈ ਬਾਈ।
ਜੇ ਇਹਦੇ 'ਚ ਕੋਈ ਕਮੀ ਵੀ ਹੋਊਗਾ, ਅਗਲਾ ਚਲਾ ਕੇ ਦੱਸੂ, ਤਾਂ ਅਗਲੀ ਵਾਰ ਤੋਂ ਸੁਧਾਰ ਵੀ ਕਰਾਂਗੇ।
ਠੀਕ ਹੈ ਬਾਈ, ਉਹ ਜੇ ਕੋਈ ਕਮੀ ਪੇਸ਼ੀ ਭਰਾ ਦੱਸ ਦੂਗਾ ਤਾਂ ਉਹਦਾ
ਉਹਦਾ ਸੁਧਾਰ ਹੋਊਗਾ। ਤੇ ਅਸੀਂ ਬਣਾਉਣਾ, ਇਹ ਬਣਾਇਆ ਬਣ ਵੀ ਇਸੇ ਬੇਸ ਤੇ ਗਿਆ ਵੀ ਅਸੀਂ ਇਹਨੂੰ ਸੇਲ ਕਰਾਂਗੇ, ਹੋਰ ਬਣਾਵਾਂਗੇ।
ਠੀਕ ਆ ਬਾਈ, ਹੋਰ ਬਣਾਓਗੇ।
ਜ਼ਿਮੀਂਦਾਰ ਬੜੇ ਸ਼ੌਂਕ ਵਾਲੇ ਪਏ ਆ ਜਿਹੜੇ ਸੰਦ ਸ਼ੌਂਕ ਨਾਲ ਹੀ ਰੱਖਦੇ ਆ।
ਹਲੇ ਬਾਈ ਜਿਵੇਂ ਮੇਲੇ ਮੂਲੇ ਹੁੰਦੇ ਆਪਣੇ ਇੰਪਲੀਮੈਂਟ ਲੈ ਕੇ ਜਾਂਦੇ ਆ, ਤੇ ਉਹ ਹਲੇ ਕਿਤੇ ਨਹੀਂ ਲੈ ਕੇ ਗਏ ਇਹਨੂੰ?
ਹਜੇ ਕਿਤੇ ਨਹੀਂ ਲੈ ਗਏ, ਸ੍ਰੀ ਮੁਕਤਸਰ ਸਾਹਿਬ ਲੈ ਕੇ ਜਾਵਾਂਗੇ ਮਾਘੀ ਤੇ।
ਠੀਕ ਆ ਬਈ, ਹਲੇ ਮਾਘੀ ਤੇ ਲੈ ਕੇ ਜਾਣਾ।
ਹਾਂ।
ਤੇ ਪਹਿਲੀ ਵਾਰੀ ਦੋਸਤੋ ਤੁਸੀਂ ਆਪਣੇ ਪੇਜ ਤੇ ਚੈਨਲ ਤੇ ਇਹ ਚੀਜ਼ ਦੇਖ ਰਹੇ ਹੋਵੋਗੇ, ਤੇ ਕਮੈਂਟ ਕਰਕੇ ਸਾਰੇ ਭਰਾਵਾਂ ਨੇ ਜ਼ਰੂਰ ਦੱਸਣਾ ਵੀ ਕਿਵੇਂ ਲੱਗਿਆ ਬਾਈ ਨੇ ਬਣਾਇਆ ਜਿਹੜਾ ਇੰਪਲੀਮੈਂਟ। ਤੇ ਬਾਕੀ ਜੇ ਕੋਈ ਭਰਾ ਤਿਆਰ ਕਰਾਉਣਾ ਚਾਹੁੰਦਾ ਤਾਂ ਉਹ ਬਾਈ ਦੇ ਮੈਂ ਤੁਹਾਨੂੰ ਨੰਬਰ ਦੇ ਤੇ ਸਕਰੀਨ ਤੇ, ਤੇ ਬਾਈ ਦੇ YouTube channel ਦਾ ਵੀ ਤੁਹਾਨੂੰ ਲਿੰਕ ਦੇ ਦਾਂਗੇ, ਉਹ ਤੁਸੀਂ ਬਾਈ ਨੂੰ ਘੰਟੀ ਕਰਕੇ ਬਣਵਾ ਸਕਦੇ ਹੋ।
YouTube channel ਦਾ ਲਿੰਕ ਦੇਵਾਂਗੇ।
ਤੇ ਬਾਈ ਹੋਰ ਇੰਪਲੀਮੈਂਟ ਕੀ ਕੀ ਬਣਾਉਣੇ ਹੋ?
ਖੇਤੀਬਾੜੀ ਦੇ ਤਕਰੀਬਨ ਸਾਰੇ ਸੰਦ ਤਿਆਰ ਕਰੀਦੇ।
ਠੀਕ ਆ ਬਾਈ, ਜਿਵੇਂ ਟਰਾਲੀ ਹੋ ਗਏ, ਕਲਟੀਵੇਟਰ ਹੋ ਗਏ, ਤਵੀਆਂ ਤੁਵੀਆਂ, ਠੀਕ ਆ।
ਕੋਈ ਵੀ ਸੰਦ ਆ ਖੇਤੀਬਾੜੀ ਦਾ, ਸਾਰੇ ਸੰਦ ਹੀ ਤਿਆਰ ਕਰੀਦੇ ਆ।
ਠੀਕ ਆ ਬਾਈ, ਸਾਰੇ ਸੰਦ ਹੀ ਤਿਆਰ ਕਰ ਦੋ।
ਹਾਂਜੀ, ਸਾਰੇ ਸੰਦ ਹੀ ਆਪਣੇ ਪੇਜ ਤੇ ਆਪਦੇ ਤੇ ਪਏ ਆ, ਜਿਹੜਾ ਕੋਈ ਚੈੱਕ ਕਰਨਾ ਕਰ ਸਕਦਾ।
ਠੀਕ ਆ ਬਾਈ, ਸਾਰੇ ਸੰਦ ਉਹ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ ਸੰਦ ਬਾਈ ਦੇ ਬਣੇ ਹੋਏ। ਤੇ ਕੋਈ ਵੀ ਜੇਕਰ ਤੁਸੀਂ ਕਲਟੀਵੇਟਰ ਬਣਵਾਉਣਾ, ਟਰਾਲੀ ਬਣਵਾਉਣੀ ਆ, ਹੋਰ ਕੋਈ ਸੰਦ ਬੜਾ ਬਣਵਾਉਣਾ, ਉਹ ਤੁਸੀਂ ਬਾਈ।
ਇਹ ਕਰਾਹਾ ਕੋਈ ਨਾ ਬਣਵਾਉਣਾ ਚਾਹੁੰਦਾ ਹੋਵੇ ਚਾਹੇ ਨਾ ਬਣਾਉਂਦਾ ਹੋਵੇ, ਪਰ ਇਹਨੂੰ ਆਣ ਕੇ ਵਿਜ਼ਿਟ ਜ਼ਰੂਰ ਕਰੇ,
ਹੂੰ ਹੂੰ ਹਾਂ, ਇਹ ਗੱਲ ਆ ਦੋਸਤੋ ਇੱਕ ਤੁਹਾਡੀ।
ਨਾ ਬਣਾਵੇ
ਹਾਂ, ਜੇ ਨਹੀਂ ਵੀ ਬਣਵਾਉਣਾ ਤਾਂ ਤੁਸੀਂ ਬਾਈ ਕੋਲੇ ਪਿੰਡ ਆ ਕੇ, ਠੀਕ ਹੈ, ਸ਼ਾਮ ਸਿੰਘ ਵਾਲੇ ਜ਼ਿਲ੍ਹਾ ਫਿਰੋਜ਼ਪੁਰ ਚ ਆ ਕੇ ਤੁਸੀਂ ਇਹ ਬਾਈ ਕੋਲੇ ਕਰਾਹਾ ਜ਼ਰੂਰ ਦੇਖ ਕੇ ਜਾਇਓ, ਤੁਹਾਡੀ ਰੂਹ ਖਿੰਡ ਜੂਗੀ।
ਇੱਕ ਵਾਰ ਵੇਖੋ ਜ਼ਰੂਰ,
ਮੇਰੀ ਤਾਂ ਖਿੰਡ ਗਈ ਬਾਈ, ਕਿਉਂ ਬੜੀ ਕਾਪੀ ਹੋ ਜਾਣੀ ਆ, ਪਰ ਓਰੀਜਨਲ ਕਾਪੀਰਾਈਟ ਬਾਈ ਕੋਲ ਹੀ ਰਹੂਗਾ ਹੈ।
ਕਿਉਂਕਿ ਇਸ ਤੋਂ ਪਿੱਛੇ ਕਾਪੀ ਹੋ ਜਾਣੀ ਹੈ।
ਕਿਉਂ ਆਪਾਂ ਵੀਡੀਓ ਪਾ ਦੀ ਪਹਿਲਾਂ ਤੇ ਕਾਪੀਰਾਈਟ ਬਾਈ ਕੋਲ ਹੀ ਰਹਿਣਗੇ। ਤੇ ਦੇਖ ਲਓ ਦੋਸਤੋ, ਨਿਗਾਹ ਮਾਰ ਲਓ। ਤੇ ਰਜਿੰਦਰ ਬਾਈ, ਇੱਕ ਵਾਰੀ ਨਾ ਵੈਸੇ ਤਾਂ ਮੈਂ ਦੱਸਤਾ ਆਪਣੇ ਬੇਲੀਆਂ ਨੂੰ ਵੀ ਪਿੰਡ ਸ਼ਾਮ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਨੇੜੇ ਤੇੜੇ ਆਪਣਾ ਫਿਰੋਜ਼ਪੁਰ ਤੋਂ ਕਿੰਨਾ ਰਹਿ ਜਾਂਦਾ ਪਿੰਡ ਬਾਈ?
ਇਹ ਫਿਰੋਜ਼ਪੁਰ ਤੋਂ 25 ਕਿਲੋਮੀਟਰ ਹੈ ਜੀ।
ਠੀਕ ਹੈ।
ਜੇ ਸਾਦਿਕ ਤੋਂ ਕਿਸੇ ਨੇ ਆਉਣਾ ਹੋਵੇ 15 ਕਿਲੋਮੀਟਰ ਹੈ। ਗੁਰੂ ਹਰਸਹਾਏ ਤੋਂ ਆਉਣਾ ਹੋਵੇ ਇੱਧਰੋਂ ਵੀ 15-16 ਕਿਲੋਮੀਟਰ ਹੀ ਬਣਦਾ, ਯਾਨੀ ਕਿ ਵਿਚਾਲੇ ਜੇ।
ਠੀਕ ਹੈ ਬਾਈ। ਤੇ ਮੁਕਤਸਰ ਸਾਹਿਬ ਕਿੰਨਾ ਰਹਿ ਜਾਂਦਾ ਬਾਈ?
ਮੁਕਤਸਰ ਸਾਹਿਬ ਇੱਥੋਂ ਕੋਈ 35 ਕਿਲੋਮੀਟਰ ਹੋਊਗਾ।
ਮੁਕਤਸਰ ਸਾਹਿਬ 35 ਕਿਲੋਮੀਟਰ ਹੈ। ਤੇ ਆਪਣੇ ਬਾਕੀ ਸਿੱਧਾ ਹੀ ਆ ਬਾਈ ਆਪਣਾ ਸੜਕ ਤੇ ਘਰ ਰਹਿ ਗਿਆ ਹਨਾ।
ਹਾਂਜੀ, ਸਿੱਧਾ ਹੀ ਆ, ਸੜਕ ਤੇ ਘਰ ਆ, ਗੁਰਦੁਆਰਾ ਸਾਹਿਬ ਨਾਲ ਹੈ। ਗੁਰਦੁਆਰਾ ਸਾਹਿਬ ਕੋਲੇ ਜਦੋਂ ਆਉਂਗੇ ਆਪਣੀ ਵਰਕਸ਼ਾਪ ਤਕਰੀਬਨ ਹੀ ਦਿਸ ਜਾਣੀ ਆ।
ਠੀਕ ਹੈ ਬਾਈ, ਜਮਾ ਗੁਰਦੁਆਰਾ ਸਾਹਿਬ ਦੇ ਕੋਲੇ ਆ।
ਹਾਂ, ਇਸੇ ਪਿੰਡ ਦਾ ਵਸਨੀਕ ਆ ਮੈਂ, ਇਸੇ ਪਿੰਡ 'ਚ ਹੀ ਵਰਕਸ਼ਾਪ ਹੈ, ਵਰਕਸ਼ਾਪ ਤੇ ਹੀ ਰਿਹਾਇਸ਼ ਆਪਣੀ, ਕੋਈ ਪਾਸੋਂ ਨਹੀਂ ਆਉਣਾ,
ਠੀਕ ਹੈ, ਠੀਕ ਹੈ ਜੀ। ਘਰੇ ਘਰੇ ਹੀ ਮਤਲਬ ਵਰਕਸ਼ਾਪ।
ਘਰੇ ਹੀ ਆਪਾਂ ਆਪਦੇ ਕੰਮ ਕਰੀਦਾ।
ਠੀਕ ਹੈ ਬਾਈ। ਬਾਕੀ ਕੋਈ ਭਰਾ ਜੇਕਰ ਸੰਦ ਬੜਾ ਬਣਵਾਉਣਾ ਚਾਹੁੰਦਾ ਤਾਂ ਬਾਈ ਨੂੰ, ਰਜਿੰਦਰ ਨੂੰ ਸੰਪਰਕ ਕਰ ਸਕਦਾ। ਵੀਡੀਓ ਦੋਸਤੋ ਕਮੈਂਟ ਕਰਕੇ ਬਾਈ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਜੀ।